ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ, ਜਿਹੜੀ ਤੁਸੀਂ ਗਾਣੇ ਵਾਲੀ ਗੱਲ ਕੀਤੀ ਹੈ ਨਾ।
ਹਾਂ।
ਮੈਂ ਕੋਟਕਪੂਰੇ ਸੀਗਾ, ਡੀਐਸਪੀ ਸੀ ਉਦੋਂ। ਅਸੀਂ ਕੋਈ ਬੰਦਾ ਫੜ ਲਿਆ, ਉਹਦੇ ਕੋਲ ਪਿਸਤੌਲ ਸੀਗਾ ਇੱਕ, ਨਜਾਇਜ਼ ਪਿਸਤੌਲ ਸੀਗਾ, ਹੈ ਨਾ। ਚਲੋ ਉਹ ਤਾਂ ਮੰਨ ਗਿਆ ਜਿਹੜਾ, ਉਦੋਂ ਬਾਅਦ ਆਪਾਂ ਨੂੰ ਹੁੰਦਾ ਵੀ ਹੋਰ ਦੱਸ ਤੈਨੂੰ ਕੀ ਪਤਾ, ਆਪਾਂ ਇਹ ਪੁੱਛਦੇ ਹਾਂ ਆਮ ਤੌਰ ਤੇ।
ਹੂੰ।
ਕਹਿੰਦਾ ਜੀ ਇੱਕ ਮਲੂਕੇ ਪਿੰਡ ਦਾ ਮੁੰਡਾ, ਉਹਦੇ ਕੋਲ ਵੀ ਪਿਸਤੌਲ ਹੈਗਾ ਜੀ।
ਹਾਂਜੀ। ਅੱਛਾ ਜੀ।
ਯੂਪੀ ਤੋਂ ਲੈ ਕੇ ਆਇਆ ਤੇ ਉਹਦੇ ਕੋਲ ਰੌਂਦ ਮੁੱਕੇ ਹੋਏ ਆ।
ਅੱਛਾ ਜੀ।
ਤੇ ਕਹਿੰਦਾ ਉਹ ਮਤਲਬ ਰੋਜ਼ ਫਾਇਰ ਫੂਰ ਕਰਦਾ ਰਹਿੰਦਾ ਹਨ।
ਅੱਛਾ।
ਤੇ ਅਸੀਂ ਜੀ ਰੌਂਦ ਇਕੱਠੇ ਕਰਕੇ ਉਹ ਫੋਟੋ ਖਿੱਚ ਕੇ ਇੱਕ ਉਹਦੇ ਵੱਲੋਂ ਉਹਨੂੰ ਮੈਸੇਜ ਕਰਤਾ।
ਹਾਂਜੀ। ਹਾਂਜੀ।
ਮੈਸੇਜ ਕਰਤਾ, ਉਹਨੂੰ ਕਾਲ ਕਰਤੀ ਵੀ ਆ ਤੈਨੂੰ ਮੈਂ ਭੇਜ ਰਿਹਾ ਰੌਂਦ ਆ, ਸਸਤੇ ਮਿਲਦੇ ਆ।
ਹਾਂਜੀ।
ਤੇ ਉਹ ਜਦੋਂ ਸਪੀਕਰ ਔਨ ਕੀਤਾ ਹੋਇਆ ਸੀਗਾ, ਜਦੋਂ ਉਹਨੂੰ ਉਹ ਫੋਨ ਕੀਤਾ ਤਾਂ ਟੋਨ ਪਤਾ ਕਿਹੜੀ ਲੱਗੀ ਵੀ ਸੀ?
ਹਾਂਜੀ।
ਲੋਕੀ ਕਹਿੰਦੇ ਤੇਰੇ ਵਿੱਚੋਂ ਮੈਂ ਬੋਲਦਾ, ਮੇਰੇ ਵਿੱਚੋਂ ਬੋਲੇ ਬਿੱਲੋ 32 ਬੋਰ ਦਾ। ਤੇ ਗਾਉਣ ਵਾਲਿਆਂ ਨੇ ਬਹੁਤ, ਹਾਂ।
ਗਾਉਣ ਵਾਲੇ ਨੇ ਬਹੁਤ ਬਹੁਤ ਮਰਵਾਇਆ।
ਤੇ ਉਹ ਜੀ ਚਲੋ ਅਸੀਂ ਸਾਡੀ ਕੋਸ਼ਿਸ਼ ਸੀ ਵੀ ਪਿੰਡੋਂ ਬਾਹਰ ਆ ਜਾਏ, ਚਲੋ ਪਿੰਡ ਚ ਰੌਲਾ ਨਾ ਪਵੇ।
ਹਾਂਜੀ।
ਤੇ ਉਹਨੇ ਉਹਨੂੰ ਫੋਨ ਕੀਤਾ, ਯਾਰ ਵੀ ਤੂੰ ਐਂ ਕਰ ਪਿੰਡੋਂ ਬਾਹਰ ਆ ਜਾ ਵੀ ਮੈਂ ਰੌਂਦ ਲੈ ਕੇ ਆਉਣਾ, ਹੈ ਨਾ। ਤੇ ਉਹ ਕਵੇ ਅੱਗੋਂ ਹੰਕਾਰਿਆ ਹੋਇਆ ਪੂਰਾ, ਬਈ ਕਹਿੰਦਾ ਰੋਜ਼ ਤਾਂ ਫਾਇਰ ਕੱਢ ਕੇ ਸੌਂਦਾ, ਸਾਰਾ ਪਿੰਡ ਕਹਿੰਦਾ ਆਪਣਾ ਚਾਲੂ ਹੈ, ਤੂੰ ਡਰਦਾ ਕਿਉਂ ਹੈ, ਘਰੇ ਆ ਸਿੱਧਾ, ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਚਲੋ ਜੀ ਅਸੀਂ ਉਹ ਲਿਆਂਦਾ, ਫੜ ਲਿਆ, ਪਿਸਤੌਲ ਮਿਲ ਗਿਆ ਉਹਦੇ ਕੋਲੋਂ, ਹੈ ਨਾ।
ਹਾਂਜੀ। ਹਾਂਜੀ।
ਉਹਨੇ ਵਿਰਕ ਸਾਹਿਬ ਕੋਈ ਵੀ ਅੱਜ ਤੱਕ ਉਹ ਪਿਸਤੌਲ ਨਾਲ ਕੋਈ ਵਾਰਦਾਤ ਨਹੀਂ ਕੀਤੀ, ਕੋਈ ਲੁੱਟ ਖੋਹ ਨਹੀਂ ਕੀਤੀ, ਤੇ ਸਿਰਫ ਆਹ ਗਾਣੇ ਤੋਂ ਹੀ ਪ੍ਰਭਾਵਿਤ ਹੋ ਗਿਆ ਉਹ ਵੀ ਮੇਰੇ ਵਿੱਚ ਬੋਲੇ ਬਿੱਲੋ 32 ਬੋਰ ਦਾ, ਵੀ ਮੈਂ ਕਿਹਾ 32 ਬੋਰ ਦਾ ਲਾਇਸੈਂਸ ਮੈਂ ਲੈਣਾ ਹੀ ਲੈਣਾ।
ਹੂੰ। ਹਾਂ।
ਬਾਪੂ ਨੇ ਕਿਹਾ ਲਾਇਸੈਂਸ ਬਣਾ ਕੇ ਨਹੀਂ ਦਿੱਤਾ, ਤੇ ਆਪਾਂ ਕਹਿੰਦਾ ਜੀ 32 ਬੋਰ ਦਾ ਮੈਨੂੰ ਕਿਸੇ ਤੋਂ ਮਿਲਦਾ ਸੀ ਮੁੱਲ ਲੈ ਲਿਆ।
ਬਹੁਤ ਔਖੀ ਗੱਲ ਹੈ।
ਜਦੋਂ ਉਹਨੂੰ ਨਾ ਮਾੜੀ ਜਿਹੀ ਅਸੀਂ ਸਖਤੀ ਕੀਤੀ ਨਾ, ਤੇ ਉਹ ਅੱਖਾਂ 'ਚੋਂ ਹੰਝੂ ਸਿੱਟੇ, ਹਨਾ।
ਹਾਂ। ਹਾਂਜੀ।
ਮੈਂ ਕਿਹਾ ਪੁੱਤ ਹੁਣ ਬੋਲਦਾ 32 ਬੋਰ ਦਾ? ਨਹੀਂ ਅੰਕਲ ਜੀ ਗਲਤੀ ਹੋ ਗਈ।
ਹਾਂਜੀ। ਹਾਂ।